ਨਾ ਕੋਈ ਸ਼ਹਿਰ ਛੋਟਾ ਤੇ ਨਾ ਕੋਈ ਵੱਡਾ। ਹੁਣ ਜੇ ਇਹ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਤਾਂ ਉਹ ਸ਼ਹਿਰ ਦੀਆਂ ਨੇ ਜੋ ਸ਼ਹਿਰ ਨੂੰ ਕਿਹਾ ਜਾਂਦਾ ਵਾ ਕਿ ਛੋਟਾ ਸ਼ਹਿਰ ਏ। ਹਰ ਸ਼ਹਿਰ ਵਿੱਚ ਇਹੀ ਰੌਲਾ ਰਹਿ ਗਿਆ ਕਿ ਜਿਵੇਂ ਆ ਬੀਬੀ ਬਜ਼ੁਰਗ ਮਾਤਾ ਵੇਖ ਰਹੇ ਹੋ, ਇਸ ਦੀ ਉਮਰ ਲੰਬਾ ਸਮੇਂ ਤੋਂ ਇਸੇ ਸ਼ਹਿਰ ਵਿੱਚ ਨਿਕਲ ਗਈ ਆ। ਸਿਰਫ ਇਹ ਭੀਖ ਮੰਗਦੀ ਆ, ਆਪਣੀਆਂ ਨੌਹਾਂ ਨੂੰ ਨਾਲ ਲੈ ਕੇ, ਆਪਣੀਆਂ ਕੁੜੀਆਂ ਨੂੰ, ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਵੀ ਭੀਖ ਮੰਗਦੀ ਆ ਤੇ ਜੋ ਪੋਤੀਆਂ ਪੋਤੇ ਆ ਇਸ ਦੇ ਨਾਲ ਆ। ਔਰ ਲਗਾਤਾਰ ਇਸ ਸ਼ਹਿਰ ਦੇ ਵਿੱਚ ਇਸ ਨੇ ਬਸ ਹਰ ਇੱਕ ਨੂੰ ਇਹੀ ਪਰੇਸ਼ਾਨੀ ਦੇਣੀ ਹੈ ਕਿ ਮੈਨੂੰ ਕੁਝ ਦੇ ਦਿਓ, ਮੈਨੂੰ ਕੁਝ ਦੇ ਦਿਓ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੀਨਾਨਗਰ ਸ਼ਹਿਰ ਦੀਆਂ। ਤਾਂ ਦੀਨਾਨਗਰ ਸ਼ਹਿਰ ਦੇ ਵਿੱਚ ਲਗਾਤਾਰ ਭਿਖਾਰੀ ਜਿਹੜੇ ਆ ਉਹ ਵੱਧਦੇ ਜਾ ਰਹੇ ਆ, ਬਹੁਤ ਲੰਬੇ ਸਮੇਂ ਤੋਂ ਅਸੀਂ ਇਹ ਦੱਸ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਇਹਦੀ ਨਹੁੰ ਦੀਆਂ ਵੀ ਵਿਖਾਉਂਦੇ ਆ ਕਿ ਨਹੁੰ ਵੀ ਲਗਾਤਾਰ ਭੀਖ ਮੰਗ ਰਹੀ ਆ ਔਰ ਦੋਵੇਂ ਨਹੁੰ ਸੱਸ ਬੱਚੇ ਛੋਟੇ-ਛੋਟੇ ਚੁੱਕੇ ਆ। ਤਾਂ ਬਸ ਇਹਨਾਂ ਨੇ ਭੀਖ ਮੰਗਣ ਦਾ ਜਿਹੜਾ ਕੰਮ ਆ ਜੋਰਾਂ ਤੇ ਰੱਖਿਆ ਹੋਇਆ। ਤਾਂ ਬਹੁਤ ਸਾਰੇ ਸ਼ਹਿਰਾਂ ਵੱਡਿਆਂ ਦੀਆਂ ਵੀ ਅਸੀਂ ਕਈ ਵਾਰ ਤਸਵੀਰਾਂ ਵਾਇਰਲ ਕਰ ਚੁੱਕੇ ਆ ਕਿ ਵੱਡੇ ਸ਼ਹਿਰਾਂ ਦੇ ਵਿੱਚ ਵੀ ਇਹ ਭਿਖਾਰੀ ਜਿਹੜੇ ਆ ਉਹ ਲਗਾਤਾਰ ਵਧਦੇ ਜਾ ਰਹੇ ਆ। ਤਾਂ ਹੁਣ ਛੋਟੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਛੋਟੇ ਸ਼ਹਿਰਾਂ ਦੇ ਆਮ ਗੁਜ਼ਾਰੇ ਹੀ ਬੜੀ ਮੁਸ਼ਕਿਲ ਨਾਲ ਹੈ, ਤਾਂ ਫਿਰ ਵੀ ਇਹ ਭਿਖਾਰੀ ਹਰ ਇੱਕ ਦੁਕਾਨਦਾਰ ਨੂੰ ਪਰੇਸ਼ਾਨ ਕਰ ਰਹੇ ਆ। ਔਰ ਸਰਕਾਰ ਕੀ ਕਰ ਰਹੀ ਆ? ਸਰਕਾਰ ਕਿਉਂ ਅੱਖਾਂ ਮੀਟ ਕੇ ਬੈਠੀ ਆ? ਕਿਉਂ ਸਰਕਾਰ ਸੁੱਤੀ ਹੈ ਕਿ ਸਰਕਾਰ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹ ਭਿਖਾਰੀ ਜੋ ਹੈ ਇਹ ਕਿਉਂ ਵੱਧਦੇ ਜਾ ਰਹੇ ਆ? ਛੋਟੇ ਛੋਟੇ ਬੱਚੇ, ਇਹ ਬੱਚੇ ਕਿੱਥੋਂ ਲੈ ਕੇ ਆਉਂਦੇ ਆ? ਔਰ ਜੇ ਇੱਥੇ ਅਸੀਂ ਗੱਲ ਕਰਦੇ ਆ ਤਾਂ ਪੰਦਰਾਂ ਵੀਹ ਛੋਟੇ ਛੋਟੇ ਬੱਚੇ ਦੀਨਾਨਗਰ ਦੀ ਹਰ ਗਲੀ ਮਾਰਕੀਟ ਦੇ ਵਿੱਚ, ਬੱਸ ਅੱਡੇ ਦੇ ਵਿੱਚ, ਸ਼ਹਿਰ ਦੇ ਕੋਨੇ-ਕੋਨੇ ਤੇ ਨੇ। ਤਾਂ ਅਸੀਂ ਬਹੁਤ ਸਾਰੀਆਂ ਤਸਵੀਰਾਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਤਾਂ ਹੁਣ ਵੀ ਤੁਹਾਨੂੰ ਦੱਸ ਦਈਏ ਕਿ ਹਰ ਜਗ੍ਹਾ, ਹਰ ਕੋਨੇ-ਕੋਨੇ ਤੇ ਭਿਖਾਰੀਆਂ ਦਾ ਪੂਰਾ ਗੜ੍ਹ ਆਇਆ ਹੋਇਆ ਔਰ ਲਗਾਤਾਰ ਭਿਖਾਰੀਵਾਦ ਵਧਦਾ ਜਾ ਰਿਹਾ ਔਰ ਇਹਨਾਂ ਤੋਂ ਬਿਲਕੁਲ ਸੁਚੇਤ ਹੋਣਾ ਪਵੇਗਾ ਔਰ ਸਰਕਾਰਾਂ ਨੂੰ ਇਹਦੇ ਬਾਰੇ ਜਾਗਣਾ ਪਵੇਗਾ ਔਰ ਕੋਈ ਕਾਨੂੰਨ ਇਹਨਾਂ ਦੇ ਉੱਤੇ ਜੋ ਹੈ ਜੋ ਲਾਗੂ ਕੀਤਾ, ਜਿਵੇਂ ਨਵੀਂ ਸਰਕਾਰ ਕਹਿੰਦੀ ਸੀ ਕਿ ਇਹ ਜੀਵਨ ਜੋਤ ਕਾਨੂੰਨ ਦੇ ਤਹਿਤ ਇਹਨਾਂ ਨੂੰ ਪੁੱਛਗਿੱਛ ਕੀਤੀ ਜਾਵੇਗੀ, ਇਹਨਾਂ ਨੂੰ ਫੜਿਆ ਜਾਵੇਗਾ, ਇਹਨਾਂ ਦੇ ਡੀਐਨਏ ਹੋਣਗੇ। ਲੇਕਿਨ ਇਹ ਛੋਟੇ ਸ਼ਹਿਰਾਂ ਦੇ ਅਫਸਰ ਕੀ ਕਰਦੇ ਆ? ਛੋਟੇ ਸ਼ਹਿਰਾਂ ਵਿੱਚ ਕੋਈ ਅਫਸਰ ਇਹੋ ਜਿਹਾ ਨਹੀਂ ਹੈਗਾ ਜਿਸ ਨੂੰ ਗਿਆਨ ਹੋਵੇ ਕਿ ਜੀਵਨ ਜੋਤ ਸਕੀਮ ਤਹਿਤ ਇਹਨਾਂ ਨੂੰ ਫੜਨਾ ਹੈ। ਛੋਟੇ ਸ਼ਹਿਰਾਂ ਦੇ ਵਿੱਚ ਕੋਈ ਵੀ ਅਫਸਰ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਵੱਡੇ ਸ਼ਹਿਰਾਂ ਦੀਆਂ ਖਬਰਾਂ ਆ ਰਹੀਆਂ ਨੇ, ਮੋਹਾਲੀ ਦੀਆਂ ਆ ਰਹੀਆਂ ਨੇ, ਜੇ ਇੱਥੋਂ ਅੰਮ੍ਰਿਤਸਰ ਦੀ ਗੱਲ ਕਰਦੇ ਆ ਤਾਂ ਲਗਾਤਾਰ ਤਸਵੀਰਾਂ ਆ ਰਹੀਆਂ। ਤਾਂ ਛੋਟੇ ਸ਼ਹਿਰਾਂ ਦੇ ਅਫਸਰ ਸਿਰਫ ਤਨਖਾਹਾਂ ਲੈਣ ਨੂੰ ਬੈਠੇ ਹੋਏ ਨੇ, ਲਗਾਤਾਰ ਸਿਰਫ ਆਪਣੀਆਂ ਤਨਖਾਹਾਂ ਵੱਲ ਹੀ ਧਿਆਨ ਰੱਖਿਆ ਗਿਆ, ਜੋ ਕਿ ਆਪਣੀ ਬਣਦੀ ਜ਼ਿੰਮੇਵਾਰੀ ਆ। ਹੁਣ ਗੁਰਦਾਸਪੁਰ ਵੀ ਇੱਕ ਜ਼ਿਲ੍ਹਾ ਹੈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅਫਸਰ ਜਿਹੜੇ ਆ ਉਹ ਕੀ ਕਰ ਰਹੇ ਆ?
ਗੁਰਦਾਸਪੁਰ ਪੂਰੇ ਜ਼ਿਲ੍ਹੇ ਦੇ ਅਫਸਰਾਂ ਨੇ ਕਦੀ ਇਹੋ ਜਿਹੀ ਕਾਰਵਾਈ ਨਹੀਂ ਪਾਈ। ਕੋਈ ਇੱਕ ਦੋ ਖਾਨਾ ਪੂਰਤੀਆਂ ਕੀਤੀਆਂ ਹੋਣ ਤਾਂ ਕਹਿ ਨਹੀਂ ਸਕਦੇ, ਲੇਕਿਨ ਇਹ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਰੇਸ਼ਾਨੀ ਲੋਕਾਂ ਦੀ ਵੱਧ ਰਹੀ ਆ ਔਰ ਜਿੰਨੇ ਵੀ ਇਹ ਭਿਖਾਰੀਵਾਦ ਹੈ, ਜ਼ਿਆਦਾਤਰ ਇਹ ਯੂਪੀ ਬਿਹਾਰ ਦੇ ਆ। ਜੇ ਬੀਬੀ ਨੂੰ ਪੁੱਛਿਆ ਕਿੱਥੋਂ ਆ, ਕਹਿੰਦੇ ਜੀ ਯੂਪੀ ਤੋਂ ਰਹਿਣ ਵਾਲੇ ਆ। ਜੇ ਉਹ ਬਜ਼ੁ- ਬਜ਼ੁਰਗ ਮਾਤਾ ਨੂੰ ਪੁੱਛਿਆ, ਕਹਿੰਦੇ ਯੂਪੀ ਤੋਂ ਹੈ। ਔਰ ਕਦੋਂ ਤੋਂ ਹੈ, ਜਿਹਨੂੰ ਮਰਜ਼ੀ ਸ਼ਹਿਰ 'ਚ ਪੁੱਛ ਲਓ, ਲੰਬੇ ਸਮੇਂ ਤੋਂ, ਚਾਰ ਪੰਜ ਸਾਲ ਤੋਂ ਇੱਥੇ ਹੀ ਗੇੜੇ ਚੱਲ ਰਹੇ ਆ। ਔਰ ਛੋਟੇ ਛੋਟੇ ਬੱਚੇ, ਨਾ ਜਾਣੇ ਵੀਹ ਤੇ ਵੀਹ ਤੀਹ ਤੇ ਇਹਨਾਂ ਦੇ ਬੱਚੇ ਇੱਥੇ ਤੁਰੇ ਫਿਰਦੇ ਆ ਨਿੱਕੇ ਨਿੱਕੇ। ਉਹ ਬੱਚੇ ਕਿਹਨਾਂ ਦੇ ਆ, ਕਿੱਥੋਂ ਲੈ ਕੇ ਆਏ ਆ? ਲਗਾਤਾਰ ਭੀਖ ਮੰਗੀ ਜਾ ਰਹੀ ਆ। ਰਾਤ ਨੂੰ ਫਿਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਕਿ ਰਾਤ ਦੇ ਕੀ ਹਾਲਾਤ ਹੋਣਗੇ। ਰਾਤ ਨੌ ਦਸ ਵਜੇ ਤੱਕ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਇਹਨਾਂ ਦੀਆਂ ਕੁੜੀਆਂ ਇਹ ਵੀ ਇੱਥੇ ਬਾਜ਼ਾਰਾਂ ਵਿੱਚ ਤੁਰੀਆਂ ਫਿਰਦੀਆਂ, ਭੀਖ ਮੰਗਦੀਆਂ। ਤਾਂ ਇਹ ਹਾਲਾਤ ਵਿਗੜਦੇ ਜਾ ਰਹੇ ਆ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।